ਅੱਜ ਬਾਜ਼ਾਰ ਸਾਨੂੰ ਚਲਾ ਰਿਹਾ, ਅਸੀਂ ਬਾਜ਼ਾਰ ਨੂੰ ਨਹੀਂ ਚਲਾ ਰਹੇ। ਤੁਸੀਂ ਕੀ ਖਾਓਗੇ, ਕੀ ਪਾਓਗੇ, ਕੀ ਪਹਿਨੋਗੇ, ਕੀ ਬੋਲੋਗੇ, ਕੀ ਸੁਣੋਗੇ, ਇਹ ਤੁਹਾਡਾ ਟੈਲੀਵਿਜ਼ਨ, ਤੁਹਾਡਾ ਮੋਬਾਈਲ ਤੈਅ ਕਰਦਾ, ਤੁਸੀਂ ਤੈਅ ਨਹੀਂ ਕਰਦੇ। ਤੇ ਮਹੀਨੇ ਦੇ ਪੈਂਤੀ ਤੋਂ ਚਾਲੀ ਕੇਸ ਸਾਡੇ ਕੋਲ ਆਉਂਦੇ ਆ ਮਾਨ ਸਾਹਿਬ, ਕਿ ਬੱਚੇ ਸੁੱਤੇ ਪਏ ਕਹਿ ਰਹੇ ਹੁੰਦੇ, ਗੋਲੀ ਮਾਰ, ਗੋਲੀ ਮਾਰ, ਇਧਰੋਂ ਆ ਗਿਆ, ਇਧਰੋਂ ਆ ਗਿਆ, ਦੇਖੀ ਬਚਾਈ। ਕਾਰਨ ਅਸੀਂ ਆਪਣਾ ਛੁਟਕਾਰਾ ਆਪਣੀ ਪੀੜ੍ਹੀ ਤੋਂ ਮੋਬਾਈਲ ਦੇ ਕੇ ਕਰਾਂਗੇ। ਉਹ ਬੱਚੇ ਵੀਡੀਓ ਗੇਮ ਦੇ, ਸੋਸ਼ਲ ਮੀਡੀਆ ਦੇ ਇੰਨੇ ਆਦੀ ਹੋ ਰਹੇ ਨੇ ਕਿ ਉਹਦੇ ਚੋਂ ਨਿਕਲ ਨਹੀਂ ਪਾ ਰਹੇ। ਆਪਣਾ ਸੱਭਿਆਚਾਰ ਗਵਾ ਬੈਠੇ ਹਾਂ, ਮੁਰੰਮਤ ਸ਼ਬਦ ਭੁੱਲ ਗਏ। ਅੱਗੇ ਮਧਾਣੀ, ਮੰਜਾ, ਪੱਖਾ ਸਭ ਕੁਝ ਮੁਰੰਮਤ ਹੁੰਦਾ ਸੀ। ਹੁਣ ਅਸੀਂ ਕਹਿੰਦੇ ਹਾਂ ਖਰਾਬ ਸਿੱਟ, ਨਵਾਂ ਲਿਆ। ਤੇ ਉਹ ਯੂਜ਼ ਐਂਡ ਥਰੋ ਪੈਨ ਤੋਂ ਲੈ ਕੇ ਅਸੀਂ ਇਸ ਚੀਜ਼ ਤੱਕ ਆ ਗਏ ਕਿ ਸਿੱਕਾ ਪਾਉਣ ਦੀ ਲੋੜ ਨਹੀਂ, ਪੈਨ 'ਚ ਖਤਮ ਹੋ ਗਿਆ ਤੇ ਛੱਡ ਦੋ, ਨਵਾਂ ਮਿਲਦਾ। ਤੇ ਜਦੋਂ ਬੱਚਿਆਂ ਨੂੰ ਅਸੀਂ ਇਹਨਾਂ ਚੀਜ਼ਾਂ ਨਾਲ ਜੋੜਦਾ ਯੂਜ਼ ਐਂਡ ਥਰੋ, ਤੇ ਜਵਾਕ ਫਿਰ ਰਿਸ਼ਤਿਆਂ 'ਚੋਂ ਵੀ ਯੂਜ਼ ਐਂਡ ਥਰੋ ਲੱਭਦੇ। ਫਿਲਮ ਨੂੰ ਤੁਸੀਂ ਜੋ ਦਿੰਦੇ ਹੋ, ਫਿਲਮ ਜੱਟ ਉਹ ਤੁਹਾਨੂੰ ਮੋੜਦਾ। ਇਹ ਵੱਖਰੀ ਗੱਲ ਹੈ ਕਿ ਉਹ ਕਿਸੇ ਇੱਕ ਚੋਰ ਦੀ, ਇੱਕ ਡਾਕੂ ਦੀ ਕਹਾਣੀ ਤੋਂ ਬਣਾ ਕੇ ਫਿਲਮ ਬਣਾਵੇ ਤੇ ਉਹਨੂੰ ਦੇਖ ਕੇ ਕਈ ਹੋਰ ਚੋਰ ਡਾਕੂ ਬਣ ਜਾਣ। ਇਹ ਇਹਦਾ ਮਤਲਬ ਸਾਡੇ 'ਚ ਕਮੀ ਹੈ। ਉਹ ਤਾਂ ਸਾਨੂੰ ਸੁਧਾਰ ਲਈ ਦੱਸਣਾ ਚਾਹੁੰਦਾ ਕਿ ਆਹ ਕੁਝ ਹੋ ਰਿਹਾ, ਪਰ ਅਸੀਂ ਤਾਂ ਉਲਟਾ ਲੈਂਦੇ। ਜੇ ਉਹੀ ਫਿਲਮ ਮਿਲਖਾ ਸਿੰਘ ਤੇ ਫਿਲਮ ਬਣਾਵੇ, ਸੂਬੇਦਾਰ ਤੇ ਫਿਲਮ ਬਣਾਵੇ, ਹਾਕੀ ਵਾਲੇ ਕਪਤਾਨ ਤੇ ਫਿਲਮ ਬਣਾਵੇ, ਫਿਰ ਅਸੀਂ ਨਹੀਂ ਚਾਹੁੰਦੇ ਕਿ ਹਾਂ ਸਾਡੇ ਪਿੰਡੋਂ ਵੀ ਕੋਈ ਕਪਤਾਨ ਜੰਮੇ ਤੇ ਮਿਲਖਾ ਸਿੰਘ ਬਣੇ। ਜੇ ਉਹ ਕੁਝ ਅਸੀਂ ਦੇਖਣ ਜਾਂਦੇ ਹਾਂ, ਫਿਲਮ ਉਹ ਮੋੜਦੀ ਹੈ। ਇੱਥੇ ਰਿਸ਼ਤਿਆਂ ਦੀ ਗੱਲ ਹੋਈ, ਪਰਿਵਾਰਾਂ ਦੀ ਗੱਲ ਹੋਈ। ਰੌਣੀ ਵੀਰ, ਅੱਜ ਕੱਲ੍ਹ ਜਿਹੋ ਜਿਹੇ ਸਾਡੇ ਪ੍ਰੋਗਰਾਮ ਹੁੰਦੇ ਨੇ ਘਰਾਂ ਦੇ, ਵਿਆਹ ਦਾ ਚੱਲ ਗੱਲ ਛੱਡੋ, ਮੰਗਣੀ ਦਾ ਗੱਲ ਛੱਡੋ, ਭੋਗ, ਮਤਲਬ ਅਸੀਂ ਇੰਨਾ ਕੁਝ ਦਿਖਾਵੇ 'ਚ ਚਲੇ ਗਏ ਹਾਂ, ਅਸੀਂ ਫਿਲਮਾਂ 'ਚ ਵੀ ਉਹੀ ਚੀਜ਼ਾਂ ਫਿਰ ਦੇਖਣ ਜਾਂਦੇ ਹਾਂ। ਤੁਹਾਡੀ ਗੱਲ ਬਿਲਕੁਲ ਸਾਰਥਕ ਹੈ। ਵਰਮਾ ਸਰ ਨੇ ਜਿਵੇਂ ਗੱਲ ਕੀਤੀ, ਬੜੇ ਪੁਆਇੰਟ ਦਰ ਪੁਆਇੰਟ। ਜਤਿੰਦਰ, ਪ੍ਰੋਫੈਸਰ ਜਤਿੰਦਰ ਸਾਹਿਬ ਨੇ ਜਿਵੇਂ ਬਹੁਤ ਵਿਸ਼ੇ ਨੂੰ ਵਿਸਤਾਰ ਨਾਲ ਛੂਹਿਆ, ਤੇ ਅਜੇ ਅਜੀਤ ਸਰ ਔਰ ਪੀ ਐਨ ਸ਼ਰਮਾ ਜੀ ਹੋਰਾਂ ਨੇ ਗੱਲ ਰੱਖਣੀ ਹੈ। ਅੱਜ ਬਾਜ਼ਾਰ ਸਾਨੂੰ ਚਲਾ ਰਿਹਾ, ਅਸੀਂ ਬਾਜ਼ਾਰ ਨੂੰ ਨਹੀਂ ਚਲਾ ਰਹੇ। ਤੁਸੀਂ ਕੀ ਖਾਓਗੇ, ਕੀ ਪਾਓਗੇ, ਕੀ ਪਹਿਨੋਗੇ, ਕੀ ਬੋਲੋਗੇ, ਕੀ ਸੁਣੋਗੇ, ਇਹ ਤੁਹਾਡਾ ਟੈਲੀਵਿਜ਼ਨ, ਤੁਹਾਡਾ ਮੋਬਾਈਲ ਤੈਅ ਕਰਦਾ, ਤੁਸੀਂ ਤੈਅ ਨਹੀਂ ਕਰਦੇ।
ਅੱਜ ਮੈਂ ਸੈਕਟਰ ਫੇਜ਼ ਛੇ ਦਾ ਹਸਪਤਾਲ ਹੈ, ਉੱਥੇ ਦੀ ਮੈਂ ਰਿਪੋਰਟ ਦੇਖ ਰਿਹਾ ਸੀ। ਉਹ ਕਹਿੰਦੇ ਕਿ ਹਰ ਰੋਜ਼ ਤਿੰਨ ਤੋਂ ਚਾਰ ਕੇਸ ਤੇ ਮਹੀਨੇ ਦੇ ਪੈਂਤੀ ਤੋਂ ਚਾਲੀ ਕੇਸ ਸਾਡੇ ਕੋਲ ਆਉਂਦੇ ਆ ਮਾਨ ਸਾਹਿਬ, ਕਿ ਬੱਚੇ ਸੁੱਤੇ ਪਏ ਕਹਿ ਰਹੇ ਹੁੰਦੇ ਆ, ਗੋਲੀ ਮਾਰ, ਗੋਲੀ ਮਾਰ, ਇਧਰੋਂ ਆ ਗਿਆ, ਇਧਰੋਂ ਆ ਗਿਆ, ਦੇਖੀ ਬਚਾਈ। ਕਾਰਨ ਅਸੀਂ ਆਪਣਾ ਛੁਟਕਾਰਾ ਆਪਣੀ ਪੀੜ੍ਹੀ ਤੋਂ ਮੋਬਾਈਲ ਦੇ ਕੇ ਕਰਾ ਰਹੇ ਹਾਂ। ਉਹ ਬੱਚੇ ਵੀਡੀਓ ਗੇਮ ਦੇ, ਸੋਸ਼ਲ ਮੀਡੀਆ ਦੇ ਇੰਨੇ ਆਦੀ ਹੋ ਰਹੇ ਨੇ ਕਿ ਉਹਦੇ ਚੋਂ ਨਿਕਲ ਨਹੀਂ ਪਾ ਰਹੇ। ਤੇ ਜੇ ਇਸ ਦੌਰ ਦੇ ਵਿੱਚ ਸਾਡੇ ਮੂਹਰੇ ਫਿਲਮਾਂ ਆ ਰਹੀਆਂ ਨੇ, ਨਾਟਕ ਆ ਰਹੇ ਨੇ, ਤੇ ਜਿਹਦੇ ਲਈ ਭੀੜ ਨਹੀਂ ਇਕੱਠੀ ਹੋਊਗੀ, ਫਿਰ ਉਹ ਦੂਸਰੀ ਵਾਰ ਜਿਹਨੇ ਪੈਸੇ ਲਏ ਨੂੰ ਕਿਉਂ ਲਾਊਗਾ ਉਸ ਚੀਜ਼ ਉੱਤੇ, ਕਿਉਂ ਦਾਅ ਖੇਡੂਗਾ ਉਹ? ਜੇ ਉਹਨੇ ਹਰ ਵਾਰ ਜੂਆ ਹਾਰਨਾ ਹੈ, ਫਿਰ ਉਹ ਜੂਆ ਕਿਉਂ ਖੇਡੂਗਾ? ਅਸੀਂ ਥੀਏਟਰ ਦੇਖਣ ਕਿਉਂ ਨਹੀਂ ਜਾਂਦੇ? ਜੇ ਜਾਂਦੇ ਆ, ਫਿਰ ਉੱਥੇ ਮੂਹਰੇ ਰੱਖੀ ਹੋਈ ਘੜੋਲੀ 'ਚ ਪੈਸਾ ਕਿਉਂ ਨਹੀਂ ਕਦੇ ਪਾ ਕੇ ਆਉਂਦੇ? ਜੇ ਸਾਨੂੰ ਲੱਗਦਾ ਕਿਸੇ ਸਮੇਂ ਚੰਡੀਗੜ੍ਹ ਦੇ ਵਿੱਚ ਸਿਨੇਮਿਆਂ ਦੇ ਹਵਾਲੇ ਨਾਲ ਇਲਾਕਿਆਂ ਦੀ ਪਹਿਚਾਣ ਬਣ ਗਈ ਸੀ ਕਿ ਕਿੱਥੇ ਕਰਨ ਸਿਨੇਮਾ, ਕਿੱਥੇ ਨੀਲਮ ਸਿਨੇਮਾ, ਕਿੱਥੇ ਕਿਹੜਾ ਥੀਏਟਰ ਹੈ। ਤੇ ਅੱਜ ਜਿਹੜੇ ਥੀਏਟਰ ਨੇ ਉਹ ਮੇਰਾ ਖਿਆਲ ਲੈ ਦੇ ਕੇ ਸੌ ਡੇਢ ਸੌ ਕੁਰਸੀਆਂ ਜਿਹੇ ਵਾਲੇ ਹੁੰਦੇ ਨੇ ਤੇ ਉਹ ਵੀ ਭਰੇ ਨਹੀਂ ਹੁੰਦੇ। ਹਾਂ, ਸਾਡੀ ਲੇਖਣੀ ਨੇ ਜੋ ਰੋਲ ਨਿਭਾਉਣਾ ਹੈ ਉਹ ਸਾਡਾ ਜ਼ਿੰਮਾ ਹੈ, ਸਾਡੇ ਅਦਾਕਾਰਾਂ ਨੇ ਜੋ ਰੋਲ ਨਿਭਾਉਣਾ ਹੈ ਉਹ ਉਹਨਾਂ ਦਾ ਜ਼ਿੰਮਾ ਹੈ। ਪਰ ਅਸੀਂ ਆਪਣੀ ਜ਼ਿੰਮੇਵਾਰੀ ਛੱਡ ਕੇ ਸਿਰਫ ਦੂਏ ਤੋਂ ਉਮੀਦ ਕਰ ਰਹੇ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਵੇ, ਮੇਰਾ ਸਰਿਆ ਹੋਇਆ। ਜਿਹੜੀ ਗੱਲ ਇੱਥੋਂ ਵਰਮਾ ਜੀ ਔਰ ਰੌਣੀ ਹੋਰਾਂ ਨੇ ਛੂਹੀ, ਅੱਜ ਤੁਸੀਂ ਘਰੇ ਪੱਖਾ ਲਵਾ ਲਓ, ਘਰੇ ਟੈਲੀਵਿਜ਼ਨ ਲਿਆਓ, ਘਰੇ ਕੂਲਰ ਲੈ ਲਓ, ਘਰੇ ਗੈਸ ਵਾਲਾ ਲੈ ਲਓ, ਉਹ ਚੁੱਲ੍ਹਾ ਜਿਹਾ ਪਕਾਉਣ ਵਾਲਾ, ਨਾਲ ਤੁਹਾਨੂੰ ਦੇਣਗੇ ਕਿ ਐਕਸਚੇਂਜ ਆਫਰ ਹੈਗੀ ਹੈ ਜੀ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਬਦਲ ਦਿਓ, ਜਦੋਂ ਖਰਾਬ ਹੋ ਗਿਆ ਚੇਂਜ ਕਰਾ ਲਿਓ। ਅਸੀਂ ਆਪਣਾ ਸੱਭਿਆਚਾਰ ਗਵਾ ਬੈਠੇ ਹਾਂ, ਅਸੀਂ ਮੁਰੰਮਤ ਸ਼ਬਦ ਭੁੱਲ ਗਏ। ਅੱਗੇ ਮਧਾਣੀ, ਮੰਜਾ, ਪੱਖਾ ਸਭ ਕੁਝ ਮੁਰੰਮਤ ਹੁੰਦਾ ਸੀ। ਹੁਣ ਅਸੀਂ ਕਹਿੰਦੇ ਹਾਂ ਖਰਾਬ ਸਿੱਟ, ਨਵਾਂ ਲਿਆ। ਤੇ ਉਹ ਯੂਜ਼ ਐਂਡ ਥਰੋ ਪੈਨ ਤੋਂ ਲੈ ਕੇ ਅਸੀਂ ਇਸ ਚੀਜ਼ ਤੱਕ ਆ ਗਏ ਕਿ ਸਿੱਕਾ ਪਾਉਣ ਦੀ ਲੋੜ ਨਹੀਂ, ਪੈਨ 'ਚ ਖਤਮ ਹੋ ਗਿਆ ਤੇ ਛੱਡ ਦੋ, ਨਵਾਂ ਮਿਲਦਾ। ਤੇ ਜਦੋਂ ਬੱਚਿਆਂ ਨੂੰ ਅਸੀਂ ਇਹਨਾਂ ਚੀਜ਼ਾਂ ਨਾਲ ਜੋੜਦਾ ਯੂਜ਼ ਐਂਡ ਥਰੋ, ਤੇ ਜਵਾਕ ਫਿਰ ਰਿਸ਼ਤਿਆਂ 'ਚੋਂ ਵੀ ਯੂਜ਼ ਐਂਡ ਥਰੋ ਲੱਭਦੇ ਨੇ। ਉਹਦੇ ਵਿੱਚੋਂ ਇਹੀ ਲੱਭਦੇ ਨੇ ਕਿ ਵਰਤ ਲਿਆ, ਪਿਓ ਦੀ ਜ਼ਿੰਮੇਵਾਰੀ ਸੀ ਮੈਨੂੰ ਪੜ੍ਹਾ ਲਿਖਾਤਾ, ਹੁਣ ਮੇਰੀ ਜ਼ਿੰਮੇਵਾਰੀ ਆਪਣੇ ਨਿਆਣੇ ਪਾਲਣੇ ਆ, ਅੱਗੇ ਮੇਰੇ ਨਿਆਣੇ ਦੀ ਜ਼ਿੰਮੇਵਾਰੀ ਹੋਊਗੀ ਮੈਨੂੰ ਬਿਰਧ ਆਸ਼ਰਮ ਛੱਡਣਾ। ਇਹ ਅਸੀਂ ਲੜੀ ਬਣਾ ਲਈ। ਉਹਨਾਂ ਪਿਰਤਾਂ ਨੂੰ ਇਸ ਪੰਜਾਬੀ ਫਿਲਮ ਇੰਡਸਟਰੀ ਨੇ ਤੋੜਿਆ, ਸਾਡੇ ਚ ਆ ਰਹੀਆਂ ਖੜੋਤਾਂ ਨੂੰ ਤੋੜਿਆ।
ਫਿਲਮ ਸੀ ਲੰਘੇ ਦਿਨੀ ਹਜ਼ੂਰ ਸਾਹਿਬ ਦੀ ਯਾਤਰਾ ਵਾਲੀ, ਰੋਣੀ ਬਾਈ ਤੁਸੀਂ ਵੀ ਸਾਰੇ ਸੀਗੇ ਜਦੋਂ ਫਿਲਮ, ਹਾਂ ਅਰਦਾਸ ਸਰਬੱਤ ਦੇ ਭਲੇ, ਉਹ ਫਿਲਮ ਦੇਰ ਰਾਤ ਨੂੰ ਸਮੇਂ ਦੇ ਹਿਸਾਬ ਨਾਲ, ਕਿਉਂਕਿ ਟੀਵੀ ਦੇ ਪ੍ਰੋਗਰਾਮ ਹੁੰਦੇ ਨੇ ਸਾਰੇ, ਉਹ ਤਾਂ ਕਰਕੇ ਵੀ ਉਸ ਮੈਂ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਵਾਲਾ ਸ਼ੋਅ ਦੇਖਣ ਗਿਆ। ਤੇ ਫਿਲਮ ਤੋਂ ਬਾਅਦ ਮੈਂ ਮਲਕੀਤ ਰੌਣੀ ਔਰ ਗੁਰਪ੍ਰੀਤ ਘੁੱਗੀ ਬਾਈ ਨੂੰ ਫੋਨ ਕਰਕੇ ਕਿਹਾ ਕਿ ਬਾਈ ਇਹ ਗੱਲ ਕਦੇ ਧਿਆਨ 'ਚ ਵੀ ਨਹੀਂ ਆਈ ਸੀ, ਹੁਣ ਪਰਿਵਾਰ ਸਮੇਤ ਹਜ਼ੂਰ ਸਾਹਿਬ ਜ਼ਰੂਰ ਜਾਓ। ਕੁਝ ਚੀਜ਼ਾਂ ਸਾਨੂੰ ਫਿਲਮਾਂ ਦੱਸ ਦਿੰਦੀਆਂ ਨੇ ਜਿਹੜੀਆਂ ਅਸੀਂ ਅਣਗੌਲਿਆਂ ਪਾਏ ਹੁੰਦੇ ਹਾਂ। ਕੋਈ ਸ਼ੱਕ ਨਹੀਂ, ਹੋ ਸਕਦਾ ਕਿ ਵਿਦੇਸ਼ੀ ਜਵਾਕ ਸਾਡੇ ਨਾਲੋਂ ਵੱਧ ਪੰਜਾਬੀ ਨਾਲ ਜੁੜ ਰਹੇ ਹੋਣ ਔਰ ਉਹ 'ਚ ਫਿਲਮਾਂ ਦਾ ਰੋਲ ਵੱਡਾ ਹੈ, ਪਰ ਇੱਥੇ ਸਾਡੇ ਆਪਣੇ ਜਵਾਕ ਜਿਹੜੇ ਆਪਣੇ ਸੱਭਿਆਚਾਰ ਤੋਂ ਟੁੱਟ ਰਹੇ ਨੇ, ਉਹਦੇ ਵਿੱਚ ਵੀ ਫਿਲਮਾਂ ਹੁਣ ਆਪਣਾ ਉਸਾਰੂ ਰੋਲ ਨਿਭਾ ਰਹੀਆਂ ਨੇ। ਪਰ ਉਹਦੇ ਲਈ ਸਾਡੀਆਂ ਸਭਾਵਾਂ ਨੂੰ, ਸੰਸਥਾਵਾਂ ਨੂੰ, ਲੇਖਕਾਂ ਨੂੰ ਉਹੋ ਜਿਹਾ ਖਾਜਾ ਉਹਨਾਂ ਨੂੰ ਦੇਣਾ ਪੈਣਾ। ਅਸੀਂ ਆਪਣੀਆਂ ਲਿਖਤਾਂ, ਆਪਣੀਆਂ ਕਹਾਣੀਆਂ, ਆਪਣੀਆਂ ਕਵਿਤਾਵਾਂ, ਆਪਣੇ ਗੀਤ, ਆਪਣੀਆਂ ਗਜ਼ਲਾਂ, ਕਸਬਾ ਬਾਈ ਉੱਥੇ ਬੈਠਾ ਸੀਗਾ ਮੈਂ, ਉਹਦੇ ਗੀਤ ਤੋਂ ਅਜਿਹੇ ਕਿੰਨੇ ਗੀਤਕਾਰ ਹੈਗੇ ਜਿਹਨਾਂ ਦੀ ਚੰਗੀਆਂ ਗੀਤਾਂ ਤੇ ਅੱਜ ਫਿਲਮਾਂ ਬਣ ਸਕਦੀਆਂ। ਸੋ ਅਸੀਂ ਜੇਕਰ ਇਹ ਸਾਰਥਕ ਰੋਲ ਨਿਭਾਈਏ ਤਾਂ ਮੈਨੂੰ ਲੱਗਦਾ ਆਉਂਦੇ ਸਮੇਂ ਦੇ ਵਿੱਚ ਚੰਗੀਆਂ ਹੋਰ ਫਿਲਮਾਂ ਸਾਡੇ ਸਾਹਮਣੇ ਹੋਣਗੀਆਂ। ਇਹ ਪੰਜਾਬੀ ਲੇਖਕ ਸਭਾ ਦਾ ਇੱਕ ਅਜਿਹਾ ਵਿਹੜਾ ਹੈ, ਮੈਂ ਆਪਣੇ ਸਾਰੇ ਸਤਿਕਾਰ ਪ੍ਰਧਾਨ ਮੰਡਲ ਨੂੰ ਜੇ ਦੱਸਾਂ ਕਿ ਇੰਜ ਹੀ ਭਰਦਾ ਸਮਾਗਮ ਦੇ ਸਮੇਂ, ਚਾਹੇ ਉਹ ਕਿਸੇ ਵਿਸ਼ੇ ਤੇ ਹੋਵੇ, ਅਸੀਂ ਹਮੇਸ਼ਾ ਵਿਸ਼ਾ ਦਾ ਕੋਸ਼ਿਸ਼ ਕਰ ਰਹੇ ਹਾਂ ਲਗਾਤਾਰ ਕਿ ਉਹਨਾਂ ਸਾਰਥਕ ਵਿਸ਼ਿਆਂ ਤੇ ਚਰਚਾ ਛੇੜੀਏ, ਜਿਹਦੇ ਵਿੱਚ ਅਸੀਂ ਅੱਜ ਇਹ ਸੱਦਾ ਦਿੱਤਾ ਸੀਗਾ ਵਕਤਾ ਹੋਰਾਂ ਨੂੰ, ਔਰ ਵਕਤਾ ਦੀ ਸਮੁੱਚੀ ਟੀਮ ਜਿਵੇਂ ਖੁੱਲ੍ਹੇ ਦਿਲ ਨਾਲ ਆਈ ਆ। ਮੈਂ ਉਮੀਦ ਕਰਦਾ ਕਿ ਪੰਜਾਬ ਨੂੰ ਪੰਜਾਬ ਬਣਾਉਣ ਲਈ, ਪੰਜਾਬੀਆਂ ਦੇ ਵਿੱਚ ਪੰਜਾਬੀਅਤ ਨੂੰ ਜਿਉਂਦਾ ਰੱਖਣ ਲਈ, ਉਹ ਦੀਵਾ ਜਗਦਾ ਰੱਖਣ ਦੇ ਲਈ ਅਸੀਂ ਮਿਲ ਕੇ ਕੰਮ ਕਰਦੇ ਰਵਾਂਗੇ। ਪੰਜਾਬੀ ਲੇਖਕ ਸਭਾ ਦਾ ਬੇੜਾ ਹਮੇਸ਼ਾ ਤੁਹਾਨੂੰ ਜੀਣਾ ਕਹੂਗਾ।
ਬਹੁਤ ਸੋਹਣੇ ਸ਼ਬਦ ਦੀਪਕ, ਤੁਸੀਂ ਪੂਰੀ ਨੁਮਾਇੰਦਗੀ ਕੀਤੀ। ਇਸ ਸੋਚ ਤੇ ਪੰਜਾਬੀ ਲੇਖਕ ਸਭਾ ਕੰਮ ਕਰਦੀ ਹੈ ਔਰ ਵਕਤਾ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਅੱਗੇ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਦੇ ਰਹਾਂਗੇ ਤੇ ਤਾਂ ਕਿ ਹੋਰ ਜਾਗਰੂਕਤਾ ਆਵੇ ਔਰ ਦਰਸ਼ਕਾਂ ਦਾ ਔਰ ਪੰਜਾਬੀ ਸਿਨੇਮਾ ਦੇ ਵਿਚਕਾਰ ਜਿਹੜਾ ਗੈਪ ਹੈ ਉਹ ਘਟੇ ਤੇ ਅਸੀਂ ਹੋਰ ਮਿਆਰੀ ਸਿਨੇਮਾ ਦੇ ਸਕੀਏ। ਲਓ ਜੀ, ਇਹ ਤਾਂ ਸੀ ਦੀਪਕ ਸ਼ਰਮਾ ਤੇ ਹੁਣ ਵਾਰੀ ਹੈ ਸਾਡੇ ਅੱਜ ਦੇ ਮੁੱਖ ਮਹਿਮਾਨ ਬਹੁਤ ਅਦਬ ਨਾਲ ਜਨਾਬ ਬੀ ਐਨ ਸ਼ਰਮਾ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਨਮਸਕਾਰ, ਸਤਿ ਸ਼੍ਰੀ ਅਕਾਲ। ਪੰਜਾਬੀ ਸਿਨੇਮੇ ਬਾਰੇ ਤੇ ਸਾਹਿਤ ਬਾਰੇ ਬਹੁਤ ਕੁਝ ਤੁਸੀਂ ਸੁਣ ਚੁੱਕੇ ਹੋ। ਮੈਨੂੰ ਲੱਗਦਾ ਹੈ ਕਿ ਸਿਨੇਮਾ ਜਿਹੜਾ ਹੈ ਉਹ ਸਾਹਿਤ ਵਿੱਚੋਂ ਹੀ ਜੰਮਿਆ ਹੈਗਾ, ਔਰ ਸਿਨੇਮਾ ਸਿਰਫ ਮਨੋਰੰਜਨ ਦਾ ਹੀ ਇੱਕ ਕੰਮ ਨਹੀਂ ਕਰਦਾ ਹੈ, ਇਹ ਸਮਾਜ ਨੂੰ ਜਾਗਰੂਕ ਕਰਨ ਦਾ, ਸਮਾਜ ਦੇ ਜਿਹੜੇ ਮੁੱਦੇ ਹੈ ਉਹਨਾਂ ਨੂੰ ਉਜਾਗਰ ਕਰਨ ਦਾ ਵੀ, ਔਰ ਜਿਹੜੀ ਸਾਡੀ ਸੰਸਕ੍ਰਿਤੀ ਹੈ ਉਹਨੂੰ ਸੰਜੋ ਕੇ ਦੁਨੀਆ ਦੇ ਅੱਗੇ ਪੇਸ਼ ਕਰਨ ਦਾ ਇੱਕ ਮਾਧਿਅਮ ਹੈ। ਕਹਾਣੀ ਦੇ ਵਿੱਚ ਲੇਖਕ ਹੈ ਜਿਹੜਾ ਜਾਂ ਕਵੀ ਹੈ ਕੋਈ, ਉਹ ਕੋਈ ਪਾਤਰ ਸਿਰਜਦਾ ਹੈ, ਲਿਖਦਾ ਹੈ, ਤੇ ਸਿਨੇਮਾ ਸਕਰੀਨ ਦੇ ਉੱਤੇ ਧੁਨੀ ਰਾਹੀਂ, ਸਾਊਂਡ ਰਾਹੀਂ ਉਹ ਤੁਹਾਨੂੰ ਦਿਖਾਉਂਦਾ ਹੈ। ਸਿਨੇਮੇ ਦਾ ਇਹ ਕੰਮ ਹੈ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਹਿਤ ਤੇ ਸਿਨੇਮਾ ਦੇ ਲੋਕ ਅੱਜ ਇਸ ਤਰ੍ਹਾਂ ਇਕੱਠੇ ਹੋ ਕੇ ਬੈਠੇ ਹੈ ਤੇ ਵਿਚਾਰ ਵਟਾਂਦਰਾ ਕਰ ਰਹੇ, ਤੇ ਇੱਥੇ ਇਸ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਰਿਹਾ ਕਿ ਸਿਨੇਮਾ ਦੀ ਸਮਾਜ ਦੇ ਵਿੱਚ ਕੀ ਸਾਰਥਕਤਾ ਹੈ। ਮੈਨੂੰ ਲੱਗਦਾ ਕਿ ਜਿੰਨੇ ਵੀ ਸਾਡੇ ਮੁੱਦੇ ਹੁੰਦੇ ਹੈ ਉਹਨਾਂ ਦੇ ਉੱਤੇ ਸਿਨੇਮਾ ਬੜੀ ਡੂੰਘਾਈ ਨਾਲ ਕੰਮ ਕਰ ਰਹੇ ਹੈ ਔਰ ਉਹਨਾਂ ਨੂੰ ਲੋਕਾਂ ਦੇ ਅੱਗੇ ਪੇਸ਼ ਕਰਦਾ ਹੈ। ਇੱਕ ਮੁੱਦਾ ਹੈ ਨਸ਼ੇ ਦਾ। ਪੰਜਾਬ ਦੇ ਵਿੱਚ ਪਿੰਡ-ਪਿੰਡ ਜਾਂ ਕਸਬਿਆਂ ਦੇ ਵਿੱਚ ਘਰ-ਘਰ ਇਹ ਕੋਹੜ ਫੈਲਦਾ ਜਾ ਰਿਹਾ ਹੈ। ਨਸ਼ਿਆਂ ਦਾ ਜਿਹੜਾ ਕੋਹੜ ਹੈ, ਘਰ ਬਰਬਾਦ ਹੋ ਰਹੇ ਹੈ, ਨੌਜਵਾਨ ਇਹਨਾਂ ਦੀ ਨਸ਼ੇ ਦੀ ਲਤ ਵਿੱਚ ਲੱਗ ਗਏ ਹੈ। ਇਸ ਵਿਸ਼ੇ ਦੇ ਉੱਤੇ ਪੰਜਾਬੀ ਫਿਲਮ ਉੜਦਾ ਪੰਜਾਬ ਤੇ ਹੋਰ ਵੀ ਇਹੋ ਜਿਹੀਆਂ ਕਈ ਦਾਣਾ ਪਾਣੀ, ਇਹੋ ਜਿਹੀਆਂ ਫਿਲਮਾਂ ਆਈਆਂ।
ਫਿਰ ਇੱਕ ਮੁੱਦਾ ਹੈ ਜਿਹੜਾ ਪਹਿਲਾਂ ਨਾਲੋਂ ਹੁਣ ਥੋੜ੍ਹਾ ਆਂਕੜੇ ਘੱਟ ਗਏ ਹੈ, ਭਰੂਣ ਹੱਤਿਆ ਦਾ। ਉਹਦੇ ਤੇ ਵੀ ਪੰਜਾਬੀ ਫਿਲਮਸ ਬਣੀਆਂ ਹੈ, ਜਿੱਦਾਂ ਪੰਜਾਬ ਉੱਨੀ ਸੌ ਚੁਰਾਸੀ, ਕੈਸਾ ਪੰਜਾਬ, ਇੱਦਾਂ ਜਿੰਨੇ ਵੀ ਮੁੱਦੇ ਇੱਥੇ ਸਮਾਜ ਦੇ ਵਿੱਚ ਉੱਠਦੇ ਹੈ ਉਹਨਾਂ ਤੇ ਫਿਲਮਾਂ ਬਣਦੀਆਂ। ਫਿਰ ਕਿਸਾਨੀ ਤੇ ਕਿਸਾਨ ਤੇ ਇਸ ਤਰ੍ਹਾਂ ਦਿਖਾਇਆ ਜਾਂਦਾ ਹੈ। ਕਈ ਵਾਰੀ ਅਸੀਂ ਲੋਕ ਦੇਖਦੇ ਹਾਂ ਕਿ ਕਿਸਾਨ ਆਪਣੇ ਜਿਹੜੇ ਨੌਜਵਾਨ ਲੋਕ ਹੈ ਉਹ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ਾਂ 'ਚ ਜਾ ਰਹੇ ਹੈ ਤੇ ਜਿਹੜੇ ਕਿਸਾਨ ਹੈ ਉਹ ਕਰਜ਼ਿਆਂ ਦੇ ਥੱਲੇ ਦੱਬ ਰਹੇ ਹੈ। ਤੇ ਇਹੀ ਜਿਹੀ ਸਥਿਤੀ ਦੇ ਉੱਤੇ ਵੀ ਪੰਜਾਬੀ ਫਿਲਮਾਂ ਬਣੀਆਂ ਹੈ, ਅਰਦਾਸ ਵਰਗੀਆਂ ਫਿਲਮਾਂ।